ਮਾਰੇ ਆ ਪਹੁੰਚੀ ਵੀ ਦੇਖੋਗੀ ਜੀ ਸਾਡੇ ਬੰਦੇ ਤਾਂ ਕੋਈ ਤਾਂ ਇਨਸਾਫ ਦਿਵਾਓ ਜੀ। ਕਿਆ ਕਿਆ ਦਿੱਕਤ ਹੈ ਕਿਆ ਗੱਲ ਹੈ ਸਾਰੀ ਸਾਡੇ ਨਾ 100 ਵਾਰ ਮਾਰਕੀਟ ਬੰਦ ਰਹਿੰਦੀ ਹੈ ਤਾਂ ਕਿ ਸਿਆਣੇ ਬਿਆਣੇ ਸਾਰੇ ਇਕੱਠੇ ਹੋ ਕੇ ਇੱਥੇ ਬਹਿ ਜਾਂਦੇ ਆ। ਕੋਈ ਤਾਂਸ ਖੇਲਣੇ ਜਾਣ ਕਿੱਥੇ ਜਾਣੇ ਬਿਆਣੇ। ਤਾਂ ਇੱਕ ਸੀਵਲਿੰਗ ਸੀਵਲਿੰਗ ਬੁੱਸ ਵਾਲੇ ਮੇਰੇ ਮਾਸਟਰ ਨੂੰ ਧੱਕਾ ਮਾਰੇ ਐ ਕਰਕੇ ਉਹਦੇ ਮੌਕੇ ਤੇ ਡੈਥ ਹੋ ਗਈ। ਹਾਂਜੀ ਡੈਥ ਹੋ ਗਈ ਸਾਡੇ। ਹੁਣ ਹਾਂਜੀ ਕਿੰਨਾ ਟਾਈਮ ਹੋ ਗਿਆ ਬਸ 8:00 ਕੰਟ ਹੋ ਗਏ ਜੀ 9:00 ਕੰਟ ਅੱਛਾ ਜਦੋਂ ਸੀ ਆਵਾਜ਼ ਥਾਣ ਲੱਗੇ ਇਹ ਜਗ੍ਹਾ ਕਿਹੜੀ ਹੈ ਇਹ ਮੂਲਾਪੁਰ ਗਰੀਬ ਦਾ ਦਾ ਰਕਬਾ ਹੈ ਹਾਂਜੀ ਅੱਛਾ ਕੀ ਇਹ ਜਗ੍ਹਾ ਦਾ ਕੋਈ ਨਾਮ ਹੈ ਮੂਲਾਪੁਰ ਮੂਲਾਪੁਰ ਕੀ ਮੇਨ ਬਸ ਸਟੈਂਡ ਦੇ ਪਿੱਛੇ ਸਾਡਾ ਫਾਰਮ ਛੋਟਾ ਜਿਹਾ ਉੱਥੇ ਬੈਠ ਨੇ ਪਤਾ ਹੀ ਪਾਸ ਦੀ ਅੱਛਾ ਹਾਂਜੀ ਮੌਕੇ ਤੇ ਕੀ ਆਇਆ ਹੋਇਆ ਮੌਕੇ ਤੇ ਦੱਸੋ ਬਈ ਕੀ ਆਇਆ ਹੋਇਆ ਬਈ ਮੌਕੇ ਤੇ ਅਸਰ ਸਾਹਿਬ ਪਹੁੰਚੇ ਹੋਏ ਅਸਰ ਸਾਹਿਬ ਪਹੁੰਚੇ ਹੋਏ ਬਿਲਕੁਲ ਹਾਂ ਲੋ ਬਈ ਮੋਹਿਤ ਮੋਹਿਤ ਪਾਹ ਚੱਲ ਅੱਜ ਕੀ ਗੱਲ ਹੈ ਉਹ ਤੁਸੀਂ ਮੈਨੂੰ ਦੱਸੋ ਭਾਈ ਉਹਰੇ ਟਾਈਮ ਪਾਸ ਵਾਸਤੇ ਸਾਰੇ ਆਪਣੇ ਪਿੰਡ ਦੇ ਬਜ਼ੁਰਗ ਸਾਰੇ ਉਹਰੇ ਤਾਸ਼ ਖੇਲਦੇ ਟਾਈਮ ਪਾਸ ਵਾਸਤੇ ਆ ਕੇ ਕੋਈ ਜਿੰਨਾਂ ਦਾ ਹੈਗਾ ਉਹ ਬੈਗੇ ਨਾਲ ਦੋ ਚਾਰ ਹਜ਼ਾਰ ਦੋਸਤ ਬੈਗੇ ਹੋਰ ਖੇਲਣ ਦੇ ਨਾਲ ਬੈਗੇ ਟਾਈਮ ਪਾਸ ਵਾਸਤੇ ਠੀਕ ਹੈ ਜੀ ਆਏ ਸੀ ਇਹ ਸਟਾਫ ਵਾਲੇ ਕੋਈ ਬੰਦਾ ਪਤਾ ਨਹੀਂ ਕਿਹੜੇ ਮਹਿਕਮੇ ਕਿਹੜੇ ਮਹਿਕਮੇ ਦਾ ਉਹਨੇ ੱਤਕਾ ਮਾਰਿਆ ਕਿ ਉਹ ਬੰਦਾ ਦਿਲ ਦਾ ਮਰੀਜ਼ ਆ ਉਹਨੂੰ ਹਾਰਟ ਅਟੈਕ ਆ ਗਿਆ ਕਿਹੜੀ ਅਸੀਂ ਅਸੀਂ ਪਿੰਡਲੇ ਆ ਜਾਂਦੇ ਵੀ ਇਹ ਤੇ ਬੰਦੇ ਦੇ ਵੇਰੀਫਾਈ ਕਰਕੇ ਇਹਦੇ ਕਾਰਵਾਈ ਕਰੋ ਇਹਦੇ 302 ਦਾ ਪਰਚਾ ਪਾ ਕੇ ਇਹਨੂੰ ਅੰਦਰ ਘੇਰੋ ਬੰਦੇ ਨੂੰ ਨਹੀਂ ਜਿਹੜੇ ਇੱਥੇ ਇਸ ਟਾਈਮ ਬੰਦੇ ਉਹ ਵੀ ਉਰੀ ਐ ਜੀ ਜਿਹੜੇ ਮੌਕੇ ਦੇ ਲਿਖੇ ਜੀ ਠੀਕ ਹੈ ਜੀ ਬੰਦੇ ਤੁਰੰਤ ਇਹ ਪਰਚਾ ਪਾਓ ਉਹਨੂੰ ਅੰਦਰ ਘੇਰੋ ਜੀ ਸਾਡੀ ਮੰਗ ਆ ਹੈ ਜੀ ਪਿੰਡ ਦੀ ਪੰਚਾਇਤ ਦੀ ਵੀ ਮੰਗਾਈ ਆ ਜੀ ਪਿੰਡ ਦੇ ਵਸਨੀਕਾਂ ਦੀ ਪੰਚ ਮੰਗ ਆਹੀ ਆ ਜੀ ਪੰਚਾਇਤ ਮੈਂਬਰ ਘੜੀ ਘੜੀ ਆ ਪੰਚਾਇਤ ਸਾਰੇ ਸਾਰੀ ਪੰਚਾਇਤ ਉਰੇ હાજર ਆ ਜੀ ਸਾਰੇ ਪਿੰਡ ਦੀ ਆਹੀ ਰਿਕੁਐਸਟ ਹੈ ਜੀ ਵੀ ਇਹਨਾਂ ਦਾ ਕਾਰਵਾਈ ਕਰਕੇ ਇਹਨਾਂ ਨੂੰ ਅੰਦਰ ਘੇਰੋ 302 ਦਾ ਪਰਚਾ ਇਹਨਾਂ ਤੇ ਪਾਓ। ਉਹ ਦੇਖੋ ਇੱਕ ਵੱਡਾ ਮਸਲਾ ਜਿਹੜਾ ਇੱਥੇ ਵੇਖਣ ਨੂੰ ਮਿਲ ਰਿਹਾ ਹੈ ਦੱਸਿਆ ਜਾ ਰਿਹਾ ਹੈ ਕਿ ਇੱਕ ਵਿਅਕਤੀ ਦੀ ਜਿਹੜੀ ਮੌਤ ਹੋ ਚੁੱਕੀ ਹੈ ਤੇ ਨਾਲ ਦੀ ਨਾਲ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕੀ ਗੱਲਬਾਤ ਹੈ ਉਹ ਵੀ ਪਤਾ ਕਰਕੇ ਕਿਉਂਕਿ ਨਾਲ ਦੀ ਨਾਲ ਸੀਆਈ ਸਟਾਫ ਤੇ ਪੁਲਿਸ ਪ੍ਰਸ਼ਾਸਨ ਵੀ ਇੱਥੇ ਮੋਲਾਪੁਰ ਦਾ ਪ੍ਰਸ਼ਾਸਨ ਜਿਹੜਾ ਇੱਥੇ ਪਹੁੰਚਿਆ ਹੋਇਆ ਹੈ ਉਹ ਵੀ ਗੱਲਬਾਤ ਕਰਦੇ ਆਗੇ ਕੰਮੀ ਨਹੀਂ ਕੋਈ ਹੈ ਮੁੰਡਾ ਬੋਟ ਤੋਂ ਬਸ ਸਭ ਕੇ ਬੱਚਾ ਕਰ ਦੋ ਸੋ ਜਿਹੜੀ ਜਗ੍ਹਾ ਇਹ ਮੂਲਾਪੁਰ ਬਸ ਸਟੈਂਡ ਦੇ ਪਿੱਛੇ ਜਿਹੜੀ ਟੈਂਪੂ ਸਟੈਂਡ ਟੈਕਸੀ ਸਟੈਂਡ ਵੀ ਕਿਹਾ ਜਾਂਦਾ ਏ ਤੋਂ ਨਾਲ ਦੀ ਨਾਲ ਤਸਵੀਰਾਂ ਤੁਹਾਨੂੰ ਵਿਖਾ ਰਹੇ ਆ ਸੋ ਕੀ ਗੱਲਬਾਤ ਹੈ ਉਹ ਵੀ ਪਤਾ ਕਰਦੇ ਆ ਸੋ ਮੌਕੇ ਤੇ ਜਿਹੜੇ ਪੁਲਿਸ ਪ੍ਰਸ਼ਾਸਨ ਪਹੁੰਚੇ ਪਏ ਆ ਐਸ ਐਚ ਓ ਆਮਨਦੀਪ ਤਰੀਕਾ ਇੱਥੇ ਮੌਕੇ ਤੇ ਮੌਜੂਦ ਹੈ ਕੀ ਗੱਲਬਾਤ ਆ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਜਿਹੜੀ ਅਸਲ ਗੱਲਬਾਤ ਕੀ ਹੈ ਪਾਣੀ ਦੀ ਵੀਡੀਓ ਬਣਨ ਦਾ ਕੰਮ ਆਨ ਖੜੇ ਹੋ ਗਏ ਆ। ਸੋ ਦੇਖੋ ਨਾਲ ਦੀ ਨਾਲ ਅਸੀਂ ਸਰ ਕੀ ਗੱਲ ਹੋਈ ਹੈ ਜਿਆ ਅਸੀਂ ਤੁਹਾਨੂੰ ਵੈਰੀਫਾਈ ਕਰਕੇ ਸਾਰਾ ਕਲੀਅਰ ਕਰ ਰਹੇ ਆ ਜੀ ਥੋੜਾ ਜਿਹਾ ਸਾਨੂੰ ਇਹ ਜਿਹੜਾ ਹੈਗਾ ਸਿਚੁਏਸ਼ਨ ਕੰਟਰੋਲ ਕਰ। ਸੋ ਨਾਲ ਦੀ ਨਾਲ ਜਿਹੜੇ ਐਸ ਐਚਓ ਮੁੱਲਾਪੁਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਵੈਰੀਫਾਈ ਜਿਹੜਾ ਕੀਤਾ ਜਾ ਰਿਹਾ ਕੀ ਮਸਲਾ ਹੈ ਉਹ ਵੀ ਨਾਲ ਦੀ ਨਾਲ ਜਿਹੜਾ ਤੁਹਾਨੂੰ ਦਿਖਾ ਰਹੇ ਆ ਸੋ ਲੋਕ ਇੱਥੇ ਇਕੱਠੇ ਲੋਕਾਂ ਦਾ ਜਿਹੜਾ ਵੱਡਾ ਇਕੱਠ ਹੈ ਸੋ ਇੱਕ ਵਿਅਕਤੀ ਦੀ ਜਿਹੜੀ ਦੱਸਿਆ ਜਾ ਰਿਹਾ ਹੈ ਕਿ ਮੌਤ ਹੋ ਗਈ ਹੈ ਮੁੱਲਾਪੁਰ ਪੰਚਾਇਤ ਮੈਂਬਰ ਸਰਪੰਚ ਵੀ ਇੱਥੇ ਮੌਜੂਦ ਹੈ ਸੋ ਦੇਖੋ ਕੀ ਮਸਲਾ ਹੈ ਉਹ ਵੀ ਗੱਲਬਾਤ ਕਰਾਂਗੇ ਕਿ ਵੱਡਾ ਮਸਲਾ ਹੈ ਇੱਕ ਵਿਅਕਤੀ ਦੀ ਜਿਹੜੀ ਇੱਥੇ ਮੌਤ ਹੋ ਗਈ ਦੱਸਿਆ ਜਾ ਰਿਹਾ ਹੈ ਅੱਜ ਅਸਵੀਨੀ ਮਹੀਨੇ ਉਹ ਕਹਿੰਦਾ ਹੈ ਇੱਧਰ ਆ ਕੇ ਬਣਾ ਇੱਧਰ ਆ ਕੇ ਬਣਾਇਆ ਕਿੱਥੇ ਆਇਆ ਬਣਾ ਇੱਧਰ ਆ ਕੇ ਗੱਲਿਆ ਕੋਈ ਨਹੀਂ ਸਿੱਖ ਕੇ ਦੱਸ ਹੁਣ ਇਹਨਾਂ ਦਾ ਪਤਾ ਕੀ ਸਰ ਉਹਦੇ ਹੀ ਕਹੂੰਗਾ ਕਿ ਕੋਈ ਹੋਰ ਵੇਗਾ ਨਹੀਂ ਕਰ ਰਹੇ ਸੀ ਸਰ ਇਸ ਦਿਨ ਕੋਈ ਲਾ ਡਿਪਾਰਟਮੈਂਟ ਦਾ ਪਰਸਨ ਨਹੀਂ ਕਿ ਤਰ੍ਹਾਂ ਕੋਈ ਰਾਤ ਹਾਂ ਬਈ ਪਾ ਜਦੋਂ ਗੋੜ ਦੇ ਕੰਨੀ ਦੇ ਤਰ੍ਹਾਂ ਨਹੀਂ ਨਹੀਂ ਵੀ ਰਾਤ ਚੱਲਣ ਦੇ ਚੱਲਣ ਦੇ ਨਹੀਂ ਕੋਈ ਨਹੀਂ ਵਾਹ ਆਜਾ ਆਜਾ ਸੋ ਦੇਖੋ ਇਹ ਮਸਲਾ ਹੈ ਮੂਲਾਪੁਰ ਗਰੀਬ ਦਾ ਸੋ ਦੇਖਦੇ ਕੀ ਮਸਲਾ ਹੈ ਜਿਹੜਾ ਕਿਉਂਕਿ ਇੱਕ ਵਿਅਕਤੀ ਦੀ ਮੌਤ ਹੋ ਗਈ ਜਿਹੜਾ ਅਸਲੀ ਮਸਲਾ ਹੈ ਉਹ ਹਰ ਪਤਾ ਕਰਨ ਦੀ ਕੋਸ਼ਿਸ਼ ਕਰ ਰਿਹਾ ਜਿਹੜੇ ਪੁਲਿਸ ਦੇ ਉੱਤੇ ਲੋਕਾਂ ਦੇ ਵੱਲੋਂ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਹੈ ਜਿਹਦੇ ਇੱਥੇ ਲੋਕ ਸੀ ਸੋ ਨਾਲ ਦੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਦੇਖਦੇ ਕੀ ਗੱਲਬਾਤ ਹੈ ਯਾਰ ਵੀਰ ਅਸੀਂ ਮਾਰੇ ਪੱਖੇ ਕੰਮ ਦੇ ਗਏ ਠੀਕ ਹੈ ਜਦੋਂ ਪਾਰਕਿਆ ਕਰਦਾ ਹੋਊਗਾ ਜਦੋਂ ਹੋਏਗਾ ਤੂੰ ਮਤਲਬ ਹਾਂ ਮੌਤ ਜਮੋਰੀ ਬਾਦ ਬੱਚਾ ਪਾ ਦੋ ਹੋਰ ਬੰਦਾ ਗਿਆ ਹੋਰ ਗੱਡੀ ਆਨਾਂ ਨੇ ਬੰਦਾ ਗਿਆ ਬਹੁਤ ਦੂਰੀ ਹੋਇਆ ਅਸੀਂ ਬੋਨੇ ਸਾਰੇ ਆਪਣੇ ਬੋਲ ਹੈ ਸਾਡੇ ਬੋਲ

ਆ ਗਾ ਰੋ ਇਹ ਰੱਦ ਨਹੀਂ ਕਰਨਾ ਰਿਵਰਸ ਕਰਵਾ ਨਹੀਂ ਲੈਣਾ ਇਹ ਕਪੀਟਨ ਤੋਂ ਨਹੀਂ ਕੋਈ ਨਾਲ ਆਇਆ ਨਹੀਂ ਇਹ ਬਹੁਤ ਗਲਤ ਕੰਮ ਕਰਦਾ ਹੋਰ ਕਾਂਗਾਂ ਚਾਰ ਕਿਹੜੀ ਹੋ ਨਹੀਂ ਕਰਦੀ ਲੱਗ ਗਿਆ ਤੇਰਾ ਹੋਰ ਨਹੀਂ ਕਹੋ ਬਣਾ ਲੈਣਾ ਆਪੇ ਚਾਹਦੇ ਹੋ ਕਿ ਨਹੀਂ ਹੋਏ ਇਹ ਤੇ ਤਾਂ ਪਹੁੰਚਾਂਗੇ ਨਾ ਕੋਈ ਕਿਨਾਰੇ ਪਹੁੰਚਾਂਗੇ ਜੀ ਜੀ ਪਤਾ ਕੀ ਹੈ ਉਹ ਸਭ ਕਹਿੰਦਾ ਕਿ ਜਿਆਦਾ ਕ੍ਰਿਕਟ ਨਹੀਂ ਹੁੰਦੀ ਹੈ ਸਾਡੇ ਸਾਡੇ ਥੋੜੇ ਭਾਈ ਬੈਠਾ ਸਾਡੇ ਵੀ ਇਹ ਕਰਦੇ ਨੇ ਜਿਹੜੀ ਗੱਲਬਾਤ ਕੀਤੀ ਜਾ ਰਹੀ ਹੈ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਤੁਹਾਨੂੰ ਤੁਹਾਨੂੰ ਕੋਈ ਹੱਥ ਨਹੀਂ ਆਏਗੀ ਕਿ ਆਏ ਕੀ ਕਰਨੇ ਮੇਰੇ ਕੋਲ ਮੇਰੇ ਕੋਲ ਤੁਸੀਂ ਕਿਉਂ ਆਏ ਹੋ ਇਹ ਕਹਿੰਦਾ ਮੇਰੇ ਕੋਲ ਤੁਸੀ ਕਿਉਂ ਆਏ ਹੋ ਇਹ ਕਹਿੰਦਾ ਉਹ ਲੋੜ ਕੋਈ ਗੱਲ ਨਹੀਂ ਕੋਈ ਨਹੀਂ ਜਿਹੜਾ ਜਿਹੜੀ ਇਹ ਜਿਹੜੇ ਵਿਚਾਰੇ ਹੈ ਹੀ ਨਹੀਂ ਇਹਨਾਂ ਨੂੰ ਤਾਂ ਗਵਰਨਰ ਜਿਹੜੇ ਵਿਚਾਰੇ ਡਿਊਟੀ ਪਰ ਮਨ ਆਏ ਕੋਈ ਗੱਲ ਦੱਸ ਕੋਈ ਨਹੀਂ ਹੈ ਨਹੀਂ ਵੀ ਰੱਗੇ ਨਾ ਆਇਆ ਜਾ ਅੱਗੇ ਅੱਗੇ ਪਾ ਲੱਗਣਾ ਲੱਗੇ ਕਿ ਆ ਸੱਚ ਹੈ ਕਿ ਕੀ ਨਹੀਂ ਹੈ ਮੈਂ ਇੱਥੇ ਪਰ ਮਨੇ ਇੱਕ ਗੱਲ ਸੁਣ ਮੇਰਾ ਚਾਚਾ ਭਾਈ ਜਿਹੜਾ ਤੁਸੀਂ ਮਾਰਤਾ ਥੱਕਾ ਦੇ ਕੇ ਤੁਸੀਂ ਇੱਕ ਗੱਲ ਸਹੀ ਤਰ੍ਹਾਂ ਇੱਕ ਮਿੰਟ ਬ੍ਰਦਰ ਅਸੀਂ ਤਾਂ ਸਾਹਿਬ ਵੈਰੀਫਾਈ ਕਰਨੇ ਆਏ ਵੇ ਪਹਿਲਾਂ ਠੀਕ ਹੈ ਨਾ ਤੁਹਾਡੇ ਸਾਹਮਣੇ ਹਾਂਜੀ ਅਸੀਂ ਮੰਨ ਗਏ ਹਾਂਜੀ ਉਸੀ ਵੇਟ ਕਰੋ ਥੋੜੀ ਜਿਹੀ ਸਰ ਵੇਟ ਤਾਂ ਕਰ ਰਹੇ ਮੈਨੂੰ ਇੱਕ ਦਾ ਦੱਸ ਤੁਸੀਂ ਕਹਿੰਦੇ ਆ ਔਨ ਡਿਊਟੀ ਹੈ ਗੱਲ ਦੇਖੋ ਉਹਨਾਂ ਨੇ ਬਿਨਾ ਪ੍ਰੋਡਕਸ਼ਨ ਦੇ ਬਾਈਪੀ ਡਿਊਟੀ ਹੈ ਕੋਈ ਗੱਲ ਨਹੀਂ ਸੀਆਈਏ ਜਿਹੜੇ ਸੀਆਈਏ ਸਾਫਟਾ ਟਾਪੀਣਾ ਕਰਦੇ ਨੇ ਚਲ ਸਕਦਾ ਚਲਦਾ ਹੁੰਦਾ ਐਡੀ ਕੋਈ ਗੱਲ ਨਹੀਂ ਸਰ ਇਹ ਫਸਟ ਟਾਈਮ ਹੈ ਦੇਖਿਆ ਜਾਂ ਪਤਾ ਇਸ ਲੁੱਕ ਕੋਈ ਗੱਲ ਨਹੀਂ ਬ੍ਰਦਰ ਮੈਂ ਫਸਟ ਟਾਈਮ ਆ ਬੰਦੇ ਨੇ ਕਿ ਇਸ ਲੁੱਕ ਦੇ ਵਿੱਚ ਨਾਲ ਦੀ ਨਾਲ ਐਸ ਐਚ ਓ ਸਾਹਿਬ ਜਿਹੜੇ ਮਸਲਾ ਸਮਝਣ ਦੀ ਕੋਸ਼ਿਸ਼ ਕਰਦੇ ਕੀ ਮਸਲਾ ਹੈ ਉਹ ਵੀ ਗੱਲਬਾਤ ਵੀ ਕਰਨਗੇ ਕਿਉਂਕਿ ਇੱਥੇ ਇੱਕ ਵਿਅਕਤੀ ਦੀ ਜਿਹੜੀ ਮੌਤ ਹੋ ਗਈ ਦੱਸਿਆ ਜਾ ਰਿਹਾ ਹੈ ਸੋ ਨਾਲ ਦੀ ਨਾਲ ਵੱਡਾ ਲੋਕਾਂ ਦੇ ਇਕੱਠ ਹੈ ਪਤਾ ਕਰਦੇ ਕਿ ਕੀ ਗੱਲਬਾਤ ਜਿਹੜੀ ਹੋ ਰਹੀ ਹੈ ਸੋ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਵੀ ਖਾ ਰਹੇ ਆ ਮੋਲਕ ਪਰ ਥਾਣਾ ਐਸ ਐਚ ਓ ਜਿਹੜੇ ਉਹਨਾਂ ਦੇ ਵੱਲੋਂ ਜਿਹੜਾ ਇਹ ਮਾਮਲਾ ਵੇਖਿਆ ਜਾ ਰਿਹਾ ਏ ਸੋ ਨਾਲ ਦੀ ਨਾਲ ਗੱਲਬਾਤ ਵੀ ਕਰਦੇ ਆ ਵੀਰ ਉਹ ਕਿਹੜਾ ਬੰਦਾ ਕਿਹੜਾ ਯਾਰ ਇੱਧਰ ਆ ਕਿਹੜਾ ਬੰਦਾ ਕਿਹਦੀ ਨੋ ਕੋਈ ਨਾਮ ਦੱਸੋ ਇਹਨਾਂ ਦੇ ਫਾਦਰ ਸਾਹਿਬ ਹੈ ਬੱਬੂ ਰਕੇਸ਼ ਕੁਮਾਰ ਸੋਨੀ ਅੱਛਾ ਅੱਜ ਕਿਹਦੇ ਬੇਟੇ ਹਨ ਉਹ ਵੀ ਨਾ ਉਹਨਾਂ ਦਾ ਮੇਰੇ ਮਾਸੜ ਜੀ ਸੀ ਉਹਨੇ ਦੀ ਮੌਕੇ ਦੀ ਡੈਥ ਹੋ ਗਈ ਐਕਚੁਅਲੀ ਇਹ ਨਾ ਸਾਰੇ ਜਣੇ ਬੈਠੇ ਉਹਨੇ ਸੋਮਵਾਰ ਸਾਡੀ ਮਾਰਕੀਟ ਕਲੋਜ਼ ਹੋ ਗਈ ਟਾਈਮ ਪਾਸ ਲਈ ਬੈਠੇ ਅਮਨੇ ਸਾਡਾ ਕੋਈ ਮੇਰਾ ਨਾਮ ਵਿਸ਼ਾਲ ਜਾਣਦਾ ਹੈ ਸਾਡਾ ਕੋਈ ਇੱਥੇ ਅੱਡਾ ਨਹੀਂ ਹੈ ਜੂਆ ਸਿੱਖ ਲਾਣ ਦੇ ਕੁਛ ਨਹੀਂ ਸਾਡਾ ਆਪਣਾ ਫਾਰਮ ਹੈ ਬੈੰਨੇ ਸ਼ਾਮ ਨੂੰ ਸਾਰੇ ਬੈਦਨੇ ਟਾਈਮ ਪਾਸ ਲਈ ਸਭ ਆ ਕੇ ਇੱਥੇ ਬੈਦਨੇ ਸਾਡਾ ਦਰਵਾਜ਼ਾ ਵੀ ਖੁੱਲਿਆ ਹੀ ਹੁੰਦਾ ਕੋਈ ਨਹੀਂ ਦਰਵਾਜ਼ਾ ਬੰਦ ਕੁਛ ਨਹੀਂ ਨਾ ਕਿਸੇ ਦਾ ਕੋਈ ਵੀਡੀਓ ਹੈ ਨਾ ਕੋਈ ਕਿਨੋ ਕਲਿੱਪ ਹੈ ਕਿ ਜੂਆ ਖੇਲਦੇ ਦੀ ਵੀਡੀਓ ਸਿਰਫ 10 ਪੱਤੀ ਖੇਲ ਲਾ ਟਾਈਮ ਪਾਸ ਲਈ 10 ਪੱਤੀ ਸਾਰੇ ਲੋਕ ਖੇਲਦੇ ਟਾਈਮ ਪਾਸਲੇ ਇੱਥੇ ਆਏ ਸੀ ਜਿਨ੍ਹਾਂ ਦੀ ਮੌਤ ਹੋਈ ਉਹਨਾਂ ਦਾ ਨਾਮ ਕੀ ਹੈ ਰਕੇਸ਼ ਕੁਮਾਰ ਸਮੂਹ ਕੀ ਕਰਦੇ ਜਿੱਥੇ ਉਹ ਬੈਠੇ ਸੀ ਵੈਸੇ ਟਾਈਮ ਪਾਸਲੇ ਬੈਠੇ ਸੀ ਹਾਂਜੀ ਮੌਤ ਐਕਚੁਅਲੀ ਸੋਮਵਾਰ ਝੁੱਟ ਗਈ ਸੀ ਸੋਮਵਾਰ ਛੁੱਪੀ ਸੀ ਐਕਚੁਅਲੀ ਹੜਬੜਾ ਹੜ ਕਰਕੇ ਨਾ ਉਹ ਇੱਕ ਸਿਵਲ ਨੂੰ ਧੱਕਾ ਮਾਰਿਆ ਉਹਨਾਂ ਦੇ ਮੌਕੇ ਤੇ ਹੀ ਡੈਥ ਹੋ ਕਬਰ ਗਿਆ ਕਬਰ ਗਿਆ ਗਾਨਨ ਦਿਖਾਈਏ ਤੇ ਕਬਰ ਗਿਆ ਅਟੈਕ ਹੋਇਆ ਅਟੈਕ ਹੋਇਆ ਮੌਕੇ ਤੇ ਹੀ ਡੈਥ ਹੋ ਗਿਆ ਮੌਕੇ ਤੇ ਹਾਲਾਤ ਕੀ ਹੈ ਪੁਲਿਸ ਵੱਲੋਂ ਕੀ ਕਿਹਾ ਜਾ ਰਿਹਾ ਹੈ ਪੁਲਿਸ ਵੱਲੋਂ ਸਾਨੂੰ ਦਿਲਾਸੇ ਦਿਆ ਜਾ ਰਿਹਾ ਜੀ ਬਾਰ-ਬਾਰ ਕਿ ਅਸੀਂ ਕੁਝ ਕਰਦੇ ਹਾਂ ਕੁਝ ਕਰਦੇ ਹਾਂ ਸਾਨੂੰ ਨਹੀਂ ਪਤਾ ਕੀ ਹੋਏਗਾ ਜੀ ਬਾਕੀ ਤੁਸੀਂ ਐਸਐਸਪੀ ਨਾਲ ਪੁੱਛਿਆ ਕਿ ਕੀ ਕਹਿੰਦੇ ਚ ਚਾਹੁੰਦੇ ਕੀ ਹੈ ਤੁਸੀਂ ਚਾਹੁੰਦੇ ਸਾਡੇ ਸਾਡਾ ਬੰਦਾ ਇਨਸਾਫ ਮਿਲੇ ਕੋਈ ਕਾਰਵਾਈ ਜੋ ਹੋਵੇ ਅਸੀਂ ਕਹਿੰਦੇ ਸੱਚ ਜੂਆ ਖੇਡਦੇ ਸੀ ਸਾਡੇ ਜੋ ਵੀ ਫੈਮਿਲੀ ਮੈਂਬਰ ਜੂਆ ਖੇਡਦੇ ਉਹਨਾਂ ਦਾ ਪਰਚਾ ਕਰ ਦੋ ਪਰਚਾ ਕਰ ਦੋ ਜੋ ਸਿਵਿਲੈਂਸ ਸੀ ਉਹਨਾਂ ਦੇ ਪਰਚਾ ਕਰ ਦੋ ਉਹਨਾਂ ਤੇ ਦੇਣਦਾਰੀ ਕਰ ਦੋ ਸਾਡੇ ਜੂਏ ਦਾ ਕਰ ਦੋ ਸਭ ਰੈਡੀ ਆ ਕਰਵਾਉਣ ਲਈ ਸਾਡਾ ਸਾਰਾ ਪਿੰਡ ਰੈਡੀ ਆ ਕਰਵਾਉਣ ਲਈ ਕਮਾ ਕੋਈ ਬੰਦਾ ਨਹੀਂ ਮਲੇ ਕਰੇਗਾ ਇੱਕ ਬੰਦਾ ਕਹਿੰਦਾ ਮਜੀਤ ਹਾਲੇ ਇੱਕ ਸਾਡਾ ਹੋਰ ਪੇਸ਼ੇਨ ਅਮਰਜੀਤ ਨੂੰ ਲੈ ਕੇ ਗਏ ਹੋਏ ਆ ਉਹਦੇ 300 ਆਜਾ ਮਿੰਟੋਂ ਪੜ ਪਾ ਗਏ ਨੇ ਫੜ ਹਾਂਜੀ ਉਹ ਹੋ ਹੋ ਟੀਐਸਪੀ ਸਰ ਆ ਗਏ ਇਹਨੇ ਮਾਰਿਆ ਤਾਂ ਕੰਦਰ ਰਿਹਾ ਉਹ ਬੰਦਾ ਉਹ ਸੋ ਮੌਕੇ ਤੇ ਦੇਖੋ ਮਸਲਾ ਉਲਝਦਾ ਨਜ਼ਰ ਆ ਰਿਹਾ ਜੀ ਇੱਕ ਬੰਦੇ ਨੇ ਮਾਰਿਆ ਜੀ ਉਹ ਅੰਦਰ ਹੈ ਜੀ ਸੋ ਦੇਖੋ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੋ ਜਿਹੜੇ ਹਾਲਾਤ ਇੱਥੇ ਬਿਗੜਦੇ ਨਜ਼ਰ ਆ ਰਹੇ ਹਨ ਸੋ ਦੇਖੋ ਜਿਹੜੇ ਹਾਲਾਤ ਹੈ ਜਿਹੜੇ ਇਹ ਬਿਗੜਦੇ ਨਜ਼ਰ ਆ ਰਹੇ ਨਜ਼ਰ ਆ ਰਹੇ ਹਨ ਸੁਰ ਨਾਲ ਦੀ ਨਾਲ ਤਸਵੀਰਾਂ ਪੁਲਿਸ ਦੇ ਨਾਲ ਧੱਕਾ ਮੁਕੀ ਤੇ ਤੇ ਪਿੰਡ ਵਾਲੇ ਇਕੱਠੇ ਹੋਏ ਹੋਏ ਨੇ ਤੇ ਨਾਲ ਦੀ ਨਾਲ ਸੋ ਦੇਖੋ ਵੱਡਾ ਮਸਲਾ ਤੁਹਾਨੂੰ ਲਾਈਵ ਤਸਵੀਰਾਂ ਵਿੱਚ ਦਿਖਾ ਰਹੇ ਹਾਂ ਸੋ ਨਾਲ ਦੀ ਨਾਲ ਸੋ ਜਿਹੜਾ ਇਹ ਮਸਲਾ ਤੁਹਾਨੂੰ ਦਿਖਾ ਰਿਹਾ Ja!